Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਹੈਗਾ ਮਾਰਨਿੰਗ ਦਾ ਤੇ ਇੱਥੇ ਮੈਂ ਲੱਗ ਗਈ ਸੀ ਬੈੱਡ ਸ਼ੀਟਾਂ ਨੂੰ ਚੇਂਜ ਕਰਨ ਫਟਾਫਟ। ਸੰਡੇ ਦਾ ਦਿਨ ਹੈ ਤੇ ਮੈਨੂੰ ਇਹ ਸੀਗਾ ਜਲਦੀ ਜਲਦੀ ਸਫਾਈ ਕਰਕੇ ਤੇ ਵਿਹਲੇ ਹੋ ਜਾਈਏ। ਤੇ ਹਸਬੰਡ ਨੇ ਇਸ਼ਨਾਨ ਕਰ ਲਿਆ ਸੀਗਾ, ਵਰਿਆਮ ਨੇ ਵੀ ਕੇਸ ਨਹਾਤੇ ਸੀਗੇ। ਤੇ ਇੱਧਰ ਮੈਂ ਵਾਸ਼ਿੰਗ ਮਸ਼ੀਨ ਲਗਾਈ ਹੋਈ ਸੀ ਕੱਪੜੇ ਧੋਣ ਵਾਸਤੇ ਤੇ ਇਸ ਕੰਮ ਚੱਲ ਰਿਹਾ ਸੀ ਸਵੇਰ ਦਾ। ਤੇ ਅੱਜ ਤੁਹਾਨੂੰ ਮੈਂ ਮਾਰਨਿੰਗ ਰੂਟੀਨ ਸ਼ੇਅਰ ਕਰ ਰਹੀ ਹਾਂ। ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ hype ਦਾ ਬਟਨ ਜਿਹੜਾ ਉਹ ਔਨ ਕਰ ਲਿਓ ਤੇ ਨੋਟੀਫਿਕੇਸ਼ਨ we on ਕਰ ਲਿਓ ਤਾਂ ਜੋ ਮੇਰੀ ਪਹਿਲੀ ਵੀਡੀਓ ਤੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲੋ ਜੀ, ਕੱਪੜੇ ਹੁਣ ਧੁੱਪ ਗਏ ਨੇ ਤੇ ਇਹਨਾਂ ਨੂੰ ਹੁਣ ਮੈਂ ਤਾਰਾਂ ਤੇ ਪਾਉਣ ਲੱਗ ਗਈ ਸਾਰਿਆਂ ਨੂੰ। ਤੇ ਫਿਰ ਆ ਗਈ ਮੈਂ ਕਿਚਨ 'ਚ ਤੇ ਕਿਚਨ 'ਚ ਬਰਤਨ ਇਹ ਹੈਗੇ ਨੇ ਜਿਹੜੇ ਚਾਹ ਪਾਣੀ ਦੇ ਸਵੇਰ ਦੇ ਆ ਤੇ ਹਜੇ ਬ੍ਰੇਕਫਾਸਟ ਅਸੀਂ ਕਰਨਾ ਸੀਗਾ। ਤੇ ਬਾਕੀ ਦੁੱਧ ਵਗੈਰਾ ਜਿਹੜਾ ਗਰਮ ਕੀਤਾ ਸੀ, ਖਾਲੀ ਕੀਤੇ ਸੀ ਦਹੀਂ ਵਗੈਰਾ ਵਾਲੇ ਉਹ ਭਾਂਡੇ ਸੀਗੇ। ਤੇ ਇੱਕ ਵਾਰ ਦੇ ਬਰਤਨ ਇਹ ਹੁਣ ਸਾਫ਼ ਹੋ ਜਾਣਗੇ, ਉਹ ਗੈਸ ਵਗੈਰਾ ਸਾਫ਼ ਕਰਕੇ ਉਸ ਤੋਂ ਬਾਅਦ ਬ੍ਰੇਕਫਾਸਟ ਬਣਾਵਾਂਗੇ। ਤੇ ਇਹ ਅੱਜ ਰੂਟੀਨ ਮੈਂ ਤੁਹਾਨੂੰ ਸੰਡੇ ਦਾ ਸ਼ੇਅਰ ਕਰ ਰਹੀ ਹਾਂ। ਤੇ ਇੱਥੇ ਮੈਂ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਸੀ ਸ਼ੂਟ ਕੀਤੀ। ਫਿਰ ਮੈਂ ਸਾਰੇ ਝਾੜੂ ਲਗਾਇਆ, ਵਿਹੜੇ ਵਗੈਰਾ ਧੋ ਲਏ ਤੇ ਇੱਥੇ ਵਰਿਆਮ ਨੇ ਪੋਚੇ ਲਗਾਏ ਤੇ ਵਰਿਆਮ ਹੱਸ ਰਿਹਾ ਸੀਗਾ ਕਿ ਬੱਚਿਆਂ ਨੂੰ ਕੰਮ ਜ਼ਰੂਰ ਲਗਾਉਣਾ ਚਾਹੀਦਾ ਕਿਉਂਕਿ ਹੈਲਪ ਕਰਵਾਉਣੀ ਚਾਹੀਦੀ ਹੈ ਆਪਣੇ ਮੰਮਾ ਪਾਪਾ ਦੇ ਨਾਲ ਤੇ ਆਦਤ ਪੈਂਦੀ ਬੱਚਿਆਂ ਨੂੰ ਕੰਮ ਕਰਨ ਦੀ। ਤੇ ਇੱਥੇ ਵਰਿਆਮ ਸ਼ਰਮਾ ਰਿਹਾ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਇੱਥੇ 5:30 ਵਜੇ ਦਾ ਸ਼ਾਮ ਦਾ ਤੇ ਬੱਦਲ ਬਹੁਤ ਹੋ ਗਏ ਚੰਡੀਗੜ੍ਹ ਵੱਲ, ਫਿਰ ਮੀਂਹ ਲੱਗਦਾ ਆਉਣ ਲੱਗਾ। ਤੇ ਮੈਂ ਹੁਣ ਕੱਪੜੇ ਉਤਾਰਦੀ ਹਾਂ ਤੇ ਚਾਹ ਬਣਾਉਂਦੇ ਹਾਂ। ਥੋੜ੍ਹੀ ਰੈਸਟ ਵੀ ਕੀ ਹੋਈ ਨਹੀਂ, ਬਸ ਇੱਦਾਂ ਹੀ ਲੰਮੇ ਪੈਣ ਲੱਗੀ ਸੀਗੀ ਤੇ ਬਸ ਕੋਈ ਕੰਮ ਕਰਨ ਲੱਗੇ। ਲੰਮੇ ਲੰਮੇ ਵੀ ਨਹੀਂ ਪਈ, ਅੱਖ ਵੀ ਨਹੀਂ ਲੱਗੀ, ਰੈਸਟ ਵੀ ਨਹੀਂ ਹੋਈ। ਤੇ ਬਸ ਅੱਜ ਸਵੇਰ ਦਾ ਇਹ ਦਿਨ ਹੈਗਾ ਐਤਵਾਰ ਦਾ, ਕਾਫੀ ਕੰਮ ਕੀਤੇ ਅੱਜ ਸਵੇਰੇ, ਸਾਰੀਆਂ ਸਫਾਈਆਂ ਵਗੈਰਾ ਸਾਰੀਆਂ, ਨਾਲ ਵਰਿਆਮ ਨੇ ਵੀ ਹੈਲਪ ਕੀਤੀ। ਕੱਪੜੇ ਕੁੱਪੜੇ ਧੋਣ ਵਾਲੇ ਸੀ, ਕੱਲ੍ਹ ਵੀ ਕੱਪੜੇ ਧੋਤੇ, ਅੱਜ ਵੀ ਧੋਤੇ, ਰੋਜ਼ ਹੀ ਕੱਪੜੇ ਤੇ ਰੋਜ਼ ਹੀ ਹੋ ਜਾਂਦੇ ਕਿਉਂਕਿ ਜਦੋਂ ਪਸੀਨਾ ਆਉਂਦਾ ਫਿਰ ਇੱਕ ਦੋ ਤੇ ਸੂਟ ਉਤਰ ਹੀ ਜਾਂਦੇ। ਤੇ ਚਲੋ ਹੁਣ ਗਾਜਰਾਂ ਮੈਂ ਕੱਢ ਕੇ ਰੱਖੀਆਂ, ਉਹਨਾਂ ਨੂੰ ਕੱਟਣਾ ਹੈ, ਬਰਤਨ ਸ਼ਾਮ ਦੁਪਹਿਰ ਵਾਲੇ ਉਹ ਸਾਫ਼ ਕਰਨੇ ਆ ਤੇ ਇਹ ਸਾਰੇ ਕੱਪੜੇ ਜਿਹੜੇ ਇਹਨਾਂ ਨੂੰ ਜੋੜ ਕੇ ਰੱਖਦੇ ਆ ਤੇ ਕੰਮ ਕਰਦੇ ਆ। ਮਿਲਦੇ ਆ ਤੁਹਾਨੂੰ। ਤੇ ਅਗਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੇ ਫਰੈਂਡ ਸਰਕਲ ਵਿੱਚ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ hype ਕਰ ਲਿਆ ਕਰੋ। ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਥੱਲੇ hype ਦਾ ਆਂਦਾ ਹੈ ਤੇ ਉਹਨੂੰ ਕਲਿੱਕ ਕਰਿਆ ਕਰੋ ਜ਼ਰੂਰ। ਤੇ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਚਲੋ ਕਰਦੇ ਹਾਂ ਹੁਣ ਕੱਪੜੇ ਉਤਾਰਦੇ ਹਾਂ। ਤੇ ਇੱਧਰ ਦੇਖੋ, ਕੱਲ੍ਹ ਮੇਰੇ ਮੰਮੀ ਨੇ ਸੇਵੀਆਂ ਵੱਟੀਆਂ ਹੱਥ ਦੇ ਨਾਲ, ਆਟੇ ਦੀਆਂ ਵੱਟੀਆਂ ਪਰ ਮੈਦੇ ਦੀਆਂ ਨਹੀਂ। ਮੈਂ ਉਹਨਾਂ ਨੂੰ ਮਨਾ ਕੀਤਾ ਸੀ, ਮੈਂ ਕਿਹਾ ਮੈਦੇ ਦੀਆਂ ਨਹੀਂ ਬਣਾਉਣੀਆਂ।
ਤੇ ਸੁੱਕ ਚੱਲੀਆਂ। ਹਾਏ, ਕੀੜੀਆਂ ਆ ਗਈਆਂ, ਕੀੜੀਆਂ ਬਹੁਤ ਜ਼ਿਆਦਾ। ਤੇ ਇੱਥੇ ਮੈਂ ਇਹ ਵਾਲੇ ਸੁਕਾਈਆਂ ਨੇ ਜਾਮਨਾਂ ਦੇ ਗਿਟਕਾਂ, ਇਹਨਾਂ ਦਾ ਪਾਊਡਰ ਬਣਾ ਕੇ ਰੱਖਾਂਗੇ। ਤੇ ਇੱਥੇ ਬਹੁਤ ਕੀੜੀ ਆ ਗਈ ਆ, ਇਹ ਕੀੜੀ ਨੂੰ ਕੱਢਦੇ ਹੁਣ। ਦੇਖ ਲਓ ਕੀੜੀਆਂ ਕਿੱਧਰੋਂ ਆ ਜਾਂਦੀਆਂ। ਹੁਣ ਕੱਪੜੇ ਉਤਾਰਦੇ ਆ, ਫਿਰ ਮਿਲਦੇ ਆ ਤੁਹਾਨੂੰ ਜੀ।
ਇੱਥੇ ਫਿਰ ਫਟਾਫਟ ਮੈਂ ਕੱਪੜੇ ਲਾਹੁਣ ਲੱਗ ਗਈ ਸੀਗੀ ਤੇ ਕੱਪੜੇ ਮੇਰੇ ਸੁੱਕ ਗਏ ਸੀਗੇ। ਸਵੇਰੇ ਮੀਂਹ ਆਇਆ, ਬਾਅਦ 'ਚ ਹਟ ਗਿਆ। ਬਸ ਅੱਜ ਇਹੀ ਕੁਝ ਚੱਲ ਰਿਹਾ ਸੀਗਾ, ਬੱਦਲ ਆਈ ਜਾਂਦੇ ਸੀਗੇ ਤੇ ਮੈਂ ਲੇਟੀ ਵੀ ਨਹੀਂ ਦੁਪਹਿਰ ਨੂੰ ਕਿ ਕਿਤੇ ਮੀਂਹ ਨਾ ਪੈ ਜੇ, ਕੱਪੜੇ ਮੇਰੇ ਬਾਹਰ ਭਿੱਜਣ ਨਾ ਜਾਣ। ਬਸ ਇਹੀ ਹੁੰਦਾ ਅੱਜ ਕੱਲ੍ਹ ਜਿਹੜਾ ਨਾ ਸਾਉਣ ਦਾ ਮਹੀਨਾ ਬਹੁਤ ਜ਼ਿਆਦਾ, ਪਹਿਲਾਂ ਮੀਂਹ ਪੈ ਜੇ, ਬਾਅਦ 'ਚ ਬਹੁਤ ਹਿਊਮਿਡਿਟੀ ਜਿਹੀ ਹੋ ਜਾਂਦੀ ਹੈ। ਤੇ ਲਓ ਜੀ, ਕੱਪੜੇ ਹੁਣ ਮੈਂ ਸਾਰੇ ਲਾਹ ਲਏ ਨੇ।
ਉਤਾਰ ਲਏ ਨੇ ਤੇ ਹੁਣ ਅੰਦਰ ਚੱਲਦੇ ਆ। ਮਰੀਅਮ, ਲਾਈਟ ਤਾਂ ਔਨ ਕਰ ਦੇ, ਸ਼ਾਮ ਨੂੰ ਹਨੇਰਾ ਹੋਇਆ ਪਿਆ ਕਿੰਨਾ। ਤੇ ਕੱਪੜੇ ਰੱਖਦੇ ਇੱਥੇ। ਲਾਈਟ ਔਨ ਕਰ, ਕਿਉਂਕਿ ਬੱਦਲ ਹੋਣ ਕਰਕੇ ਅੰਦਰ ਹਨੇਰਾ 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 ਹੀ ਲੱਗਣ ਲੱਗ ਜਾਂਦਾ। ਤੇ ਹੁਣ ਚੱਲਦੇ ਕਿਚਨ 'ਚ, ਕਿਚਨ 'ਚ ਦੇਖਦੇ ਹਾਂ ਹਾਲ ਚਾਲ ਜਾ ਕੇ। ਤੇ ਹਨੇਰਾ ਬਹੁਤ ਲੱਗਣ ਲੱਗ ਪਿਆ। ਉਹ ਵਰਿਆਮ ਆ ਗਿਆ, ਫੋਨ ਨਹੀਂ ਦਿਖਾਈਦਾ। ਲਾਈਟ ਔਨ ਕੀਤੀ ਆ ਤੇ ਵਰਿਆਮ ਨੇ ਇੱਥੇ ਇੱਕ ਟੋਸਟ ਬਣਾ ਕੇ ਖਾ ਲਿਆ ਆਪਣੇ ਮਜ਼ੇ ਨਾਲ। ਉਹਨੇ ਨਹੀਂ ਦੇਖਣਾ ਹੁਣ ਭੁੱਖ ਲੱਗੀ ਆ, ਬ੍ਰੈਡ ਪਈ ਆ ਤੇ ਚੀਜ਼ ਵਗੈਰਾ ਲਗਾ ਕੇ ਖਾ ਕੇ ਮਸਤ। ਕਹਿਣਾ ਨਹੀਂ ਕਿ ਮੰਮਾ ਮੈਨੂੰ ਭੁੱਖ ਹੈ ਜਾਂ ਮੈਨੂੰ ਕੁਛ ਦੇ ਦਿਓ ਜਾਂ ਕੁਛ ਨਾ, ਤੇ ਆਪਣਾ ਮਜ਼ੇ ਨਾਲ ਕੰਮ ਕਰਨਾ। ਤੇ ਲਓ ਜੀ, ਹੁਣ ਇੱਥੋਂ ਗੈਸ ਸਾਫ਼ ਕਰਦੀ ਹਾਂ ਤੇ ਨਾਲੇ ਚਾਹ ਬਣਾਵਾਂ। ਤੇ ਗਾਜਰਾਂ ਕੱਟ ਕੇ ਰੱਖੀਆਂ, ਮਟਰ ਕੱਢ ਗਏ ਸੀ ਮੰਮੀ ਕੱਲ੍ਹ ਦੇ, ਤੇ ਗਾਜਰਾਂ, ਮਦਰਾਸੀ ਗਾਜਰਾਂ, ਅੱਜ ਇਹਨਾਂ ਨੂੰ ਬਣਾਉਣਾ ਹੈ ਤੇ ਇਹਨਾਂ ਨੂੰ ਛਿੱਲਦੀ ਹਾਂ ਤੇ ਬਰਤਨ ਵਗੈਰਾ ਸਾਫ਼ ਕਰਨੇ ਆ, ਇਹ ਕਰਦੀ ਹਾਂ। ਹੁਣ ਦੁਪਹਿਰ ਦਾ ਕੀਤਾ, ਸਵੇਰ ਦਾ ਕੀਤਾ, ਫਿਰ ਦੁਪਹਿਰ ਦਾ ਕੰਮ ਹੋ ਜਾਂਦਾ, ਦੁਪਹਿਰ ਦਾ ਹੁੰਦਾ ਫਿਰ ਰਾਤ ਦਾ ਸ਼ੁਰੂ, ਸ਼ਾਮ ਦਾ, ਸ਼ਾਮ ਦਾ ਫਿਰ ਰਾਤ ਦਾ ਸ਼ੁਰੂ ਹੋ ਜਾਂਦਾ। ਤੇ ਇੱਧਰ ਬਾਹਰ ਦਾ ਮੌਸਮ ਦੇਖਦੇ ਹਾਂ, ਬੱਚੇ ਪਾਰਕ 'ਚ ਆ ਚੁੱਕੇ ਨੇ। ਦਿਖਾਉਂਦੀ ਮੈਂ ਤੁਹਾਨੂੰ ਇੱਧਰ ਬੱਚੇ ਪਾਰਕ 'ਚ ਖੇਡ ਰਹੇ ਨੇ। ਹੁਣ ਨਾ ਇੱਥੇ ਥੋੜ੍ਹਾ ਜਿਹਾ ਨਾ ਜ਼ਿਆਦਾ ਪੱਤੇ ਵਗੈਰਾ ਛਾਂਗਣ ਵਾਲੇ ਦਰਖਤ ਹੋ ਗਏ ਨੇ ਤੇ ਉਹਦੇ ਕਰਕੇ ਥੋੜ੍ਹਾ ਪਾਰਕ 'ਚੋਂ ਦਿਖਦਾ ਨਹੀਂ। ਤੇ ਬੱਦਲ ਵੀ ਹੋਏ ਪਏ, ਦੇਖੋ ਬੱਦਲ ਹੋਏ ਪਏ। ਤੇ ਬਜ਼ੁਰਗ ਵੀ ਸ਼ਾਮ ਨੂੰ ਇਸ ਵੇਲੇ ਨਿਕਲ ਆਉਂਦੇ ਨੇ ਸਾਰੇ, ਕਿ ਅੱਜ ਮੌਸਮ ਠੀਕ ਹੋਣ ਕਰਕੇ। ਤੇ ਮੌਸਮ ਠੀਕ ਮਤਲਬ ਇੱਦਾਂ ਹੈ ਕਿ ਜੇ ਥੋੜ੍ਹਾ ਮੀਂਹ ਪੈਂਦਾ, ਬਾਅਦ 'ਚ ਹੁੰਮਸ ਜਿਹੀ ਹੋ ਜਾਂਦੀ ਹੈ। ਤੇ ਹੁਣ ਅੱਜ ਦੁਪਹਿਰ ਦੀ ਰੋਟੀ ਸਬਜ਼ੀ ਨਹੀਂ ਸੀ ਬਣੀ ਕੋਈ, ਕਿਉਂਕਿ ਸਬਜ਼ੀਆਂ ਪਈਆਂ ਸੀ ਜਿਹੜੀਆਂ, ਚਿੱਟੇ ਛੋਲੇ ਵਗੈਰਾ ਪਏ ਸੀਗੇ, ਉਹਨਾਂ ਨਾਲ ਹੀ ਰੋਟੀ ਖਾਧੀ ਦੁਪਹਿਰੇ।
ਹੁਣ ਮੈਂ ਸਬਜ਼ੀ ਬਣਾਵਾਂਗੀ ਤੇ ਨਾਲੇ ਕੱਲ੍ਹ ਦਾ ਟਿਫਨ ਵੀ ਵਰਿਆਮ 'ਚ ਚੱਲ ਜੂਗੀ ਸੁੱਕੀ ਸਬਜ਼ੀ। ਤੇ ਹੁਣ ਬਰਤਨ ਵਗੈਰਾ ਸਾਫ਼ ਕਰਦੇ, ਨਾਲੇ ਬਣਾਉਣੇ ਚਾਹ ਤੇ ਕੰਮ ਕਰਦੇ। ਇੱਧਰ ਵਰਿੰਦਰ ਇੱਧਰ ਲੰਮੇ ਪਏ ਲੱਗਦਾ ਏਸੀ 'ਚ। ਚਲੋ ਮਿਲਦੇ ਹਾਂ ਜੀ ਫਿਰ।
ਰਾਜੇ, ਉੱਧਰ ਜਾ ਕੇ ਬੈਠ ਕੁੜੀ ਕੋਲ, ਕੁਰਸੀ ਲੈ ਜਾ ਜਾਂ ਉੱਧਰ ਹੀ ਬਹਿ ਜਾ ਡਿੰਗਾ ਜਿਹਾ ਹੋ ਕੇ। ਪਰਸ ਪਰਸ ਮੋਰੇ ਰੱਖ ਦੇ।
ਪਰਸ ਵੀ ਆਉਣਾ ਚਾਹੀਦਾ ਵਿੱਚ।
ਹਾਂ, ਇੱਥੇ ਰੱਖ ਲੈ।
ਚੱਲ।
ਚੱਲ ਭੈਣ ਜੀ।
ਭੈਣ ਜੀ ਨੂੰ ਵਲੌਗ ਪਾਉਣਾ।
ਉਧਰ ਨੂੰ ਬੇਟੇ ਹਾਏ ਕਹਦੇ ਸਾਰਿਆਂ ਨੂੰ।
ਹਾਏ।
ਇੱਥੇ ਹੁਣ ਸ਼ਾਮ ਨੂੰ ਫਿਰ ਮੈਂ ਬਰਤਨ ਸਾਫ਼ ਕਰਨ ਲੱਗ ਗਈ ਤੇ ਚਾਹ ਰੱਖ ਦਿੱਤੀ ਸੀ ਮੈਂ, ਤੇ ਨਾਲ ਅੱਜ ਗਾਜਰਾਂ ਬਣਾਉਣੀਆਂ ਸੀਗੀਆਂ। ਤੇ ਬਰਤਨ ਸਾਫ਼ ਕਰਕੇ ਫਿਰ ਇਸ ਤੋਂ ਬਾਅਦ ਮੈਂ ਨਾਲ ਚਾਹ ਬਣਾਈ। ਚਾਹ ਬਣਾ ਕੇ ਸ਼ਾਮ ਨੂੰ ਤੇ ਇਹ ਸ਼ਾਮ ਦੇ ਕੰਮ ਜਿਹੜੇ ਸ਼ੁਰੂ ਹੋ ਗਏ ਸੀ ਮੇਰੇ। ਤੇ ਇੱਥੇ ਵਰਿਆਮ ਬਹੁਤ ਗਾਹ ਜਿਹਾ ਪਾਉਂਦਾ ਜਦੋਂ ਵੀ ਕੋਈ ਚੀਜ਼ ਬਣਾਉਂਦਾ। ਤੇ ਫਿਰ ਮੈਂ ਇੱਥੇ ਚਾਹ ਪੀਣ ਲੱਗ ਗਏ ਸੀ ਤੇ ਨਾਲ ਨਾਲ ਫਿਰ ਮੈਂ ਗਾਜਰਾਂ ਜਿਹੜੀਆਂ ਕੱਟ ਲਈਆਂ ਸੀਗੀਆਂ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਨੈਕਸਟ ਮਾਰਨਿੰਗ ਹੈ ਤੇ ਬਾਰਿਸ਼ ਬਹੁਤ ਹੋ ਰਹੀ ਹੈ ਤੇ ਵਰਿਆਮ ਨੇ ਜਾਣਾ ਸਕੂਲ ਤੇ ਹੁਣ ਮੈਨੂੰ ਲੱਗਦਾ ਕੈਬ ਵਗੈਰਾ ਕਰਨੀ ਪੈਣੀ ਹੈ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਟਾਈਮ ਇੱਥੇ 7:15 ਦਾ ਹੋ ਗਿਆ, 7:30 ਦਾ ਸਕੂਲ ਲੱਗਣਾ ਹੈ। ਤੇ ਚਲੋ ਮਿਲਦੇ ਹਾਂ ਫਿਰ, ਕੰਮ ਕਰਦੇ ਹਾਂ। ਬ੍ਰੇਕਫਾਸਟ ਵਗੈਰਾ ਬਣ ਗਿਆ, ਵਰਿਆਮ ਦਾ ਟਿਫਨ ਵਗੈਰਾ ਬਣਾ ਕੇ ਆਈ ਸੀ, ਆਪਣਾ ਵੀ ਨਾਲ ਹੀ ਬ੍ਰੇਕਫਾਸਟ ਬਣਾ ਲਿਆ। ਤੇ ਇੱਕਦਮ ਹੀ ਮੀਂਹ ਆਇਆ ਕਿੰਨਾ ਦੇ। ਤੇ ਚਲੋ ਕੰਮ ਕਰਦੇ ਹਾਂ ਅਗਲੇ ਅੱਜ ਦੇ, ਮਿਲਦੇ ਹਾਂ ਫਿਰ ਜੀ। ਕਮੈਂਟ ਕਰਕੇ ਦੱਸਿਓ ਸਾਰੇ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ।
ਇੱਥੇ ਵਰਿਆਮ ਥੱਲੇ ਉਤਰ ਗਿਆ ਸੀ ਤੇ ਕੈਬ ਵਾਲਾ ਆ ਗਿਆ ਤੇ ਵਰਿਆਮ ਹੁਣ ਕੈਬ ਤੇ ਜਾਏਗਾ। ਤੇ ਫਰੈਂਡਸ, ਮੀਂਹ ਇੰਨਾ ਪੈਣ ਕਰਕੇ ਤੇ ਫਿਰ ਵਰਿਆਮ ਨੂੰ ਸਾਨੂੰ ਕੈਬ ਤੇ ਭੇਜਣਾ ਪਿਆ, ਕਿਉਂਕਿ ਫਿਰ ਇਹਨਾਂ ਦਾ ਛੁੱਟੀ ਹੋ ਜਾਣੀ ਸੀਗੀ ਵਰਿਆਮ ਦੀ, ਨਹੀਂ ਤਾਂ ਵਰਿਆਮ ਨੂੰ ਇਹਦੇ ਪਾਪਾ ਛੱਡਣ ਜਾਂਦੇ, ਫਿਰ ਉਹ ਤਿਆਰ ਨਹੀਂ ਸੀ ਹੋਏ ਤੇ ਟਾਈਮ ਹੋ ਗਿਆ ਸੀ। ਫਿਰ ਕੈਬ ਫਟਾਫਟ ਕਰ ਦਿੱਤੀ ਤੇ ਵਰਿਆਮ ਚਲੇ ਗਿਆ ਕੈਬ ਦੇ ਵਿੱਚ ਸਕੂਲ। ਤੇ ਇਸ ਤੋਂ ਬਾਅਦ ਫਿਰ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਪੈ ਰਹੀ ਸੀਗੀ ਤੇ ਮੈਂ ਕਿਹਾ ਹੁਣ ਸਫਾਈਆਂ ਕਰਨੀਆਂ, ਕਿਉਂਕਿ ਬ੍ਰੇਕਫਾਸਟ ਸਾਡਾ ਬਣ ਗਿਆ ਸੀਗਾ ਤੇ ਵਰਿਆਮ ਜਦੋਂ ਕੋਈ ਸਕੂਲ ਜਾਣਾ ਹੁੰਦਾ, ਫਿਰ ਫਟਾਫਟ ਹੁੰਦਾ ਕਿ ਕੰਮ ਸਾਰੇ ਹੋ ਜਾਣ। ਤੇ ਬਸ ਮੈਂ ਇਹ ਰੂਮ ਰਹਿ ਗਿਆ ਸੀ ਤੇ ਮੈਂ ਗੱਦਾ ਚੱਕਿਆ ਹੋਇਆ ਸੀਗਾ। ਮੈਂ ਕਿਹਾ ਇਹ ਨਾ ਮੈਂ ਗੱਦਾ ਜੇ ਗੱਦੇ 'ਤੇ ਕੀਤੇ ਨਾ ਕੱਪੜੇ ਪ੍ਰੈਸ ਤੇ ਗੱਦਾ ਖਰਾਬ ਹੋ ਜਾਣਾ, ਤੇ ਮੈਂ ਗੱਦਾ ਚੱਕ ਦਿੱਤਾ ਸੀਗਾ। ਤੇ ਇੱਥੇ ਮੈਂ ਬੈਠ ਕੇ ਸਾਰੇ ਹੀ ਸੂਟ ਪ੍ਰੈਸ ਕੀਤੇ ਆਪਣੇ, ਕਿ ਪੂਰੇ ਹਫਤੇ 'ਚ ਜਿਹੜੇ ਸੂਟ ਪਾਏ ਹੋਏ ਸੀਗੇ ਨਾ, ਤੇ ਇਹਨਾਂ ਨੂੰ ਸਾਰਿਆਂ ਨੂੰ ਧੋ ਕੇ ਤੇ ਇੱਕ ਵਾਰੀ ਮੈਂ ਕਿਹਾ ਸਾਰੇ ਨਵੇਂ ਸੂਟ ਸੀਗੇ ਤੇ ਇਹਨਾਂ ਨੂੰ ਪ੍ਰੈਸ ਕਰਕੇ ਰੱਖ ਦਿੰਦੇ, ਜਦੋਂ ਕਿਤੇ ਜਾਣਾ ਹੋਵੇ ਤੇ ਫਿਰ ਜ਼ਰੂਰਤ ਪੈਂਦੀ ਕੱਪੜੇ ਦੀ। ਤੇ ਪਲਾਜ਼ੋ ਸੂਟ ਸੀ, ਪੈਂਟ, ਕਿਉਂਕਿ ਸਲਵਾਰਾਂ ਹੁਣ ਤੇ ਟਾਈਮ ਲੱਗਦਾ ਏ, ਪਲਾਜ਼ੋ ਪੈਂਟਾਂ ਸੀ ਸਾਰੀਆਂ ਤੇ ਫਿਰ ਜਲਦੀ ਕੱਪੜੇ ਪ੍ਰੈਸ ਹੋ ਗਏ। ਫਿਰ ਵੀ ਘੰਟਾ ਲੱਗ ਗਿਆ ਕੱਪੜੇ ਪ੍ਰੈਸ ਕਰਨ ਦਾ ਤੇ ਕਾਫੀ ਟਾਈਮ ਲੱਗ ਗਿਆ ਮੈਨੂੰ ਕੱਪੜੇ ਕੁੱਪੜੇ ਕਰਕੇ ਪ੍ਰੈਸ। ਫਿਰ ਇਹ ਵੀ ਨਾ ਥੋੜ੍ਹੀ ਜਿਹੜੀ ਮੇਰੀ ਅਲਮੀਰਾ ਥੋੜ੍ਹੀ ਸੈੱਟ ਹੋ ਗਈ ਕਿ ਕੱਲ੍ਹ ਮੈਂ ਸ਼ਾਮ ਨੂੰ ਵਰਿੰਦਰ ਦੇ ਸਾਰੇ ਕੱਪੜੇ ਪ੍ਰੈਸ ਕੀਤੇ ਸੀ, ਪਰਸੋਂ ਵਰਿਆਮ ਦੇ, ਸੈਟਰਡੇ ਨੂੰ ਸਾਰੇ ਹੀ ਵਰਿਆਮ ਦੇ ਪੈਂਟਾਂ ਪੁੰਟਾਂ ਪ੍ਰੈਸ ਕਰਕੇ ਰੱਖ ਦਿੱਤੀਆਂ ਸੀ, ਬਸ ਮੇਰੇ ਕੱਪੜੇ ਰਹਿ ਗਏ ਸੀਗੇ। ਤੇ ਮੈਂ ਇੱਦਾਂ ਹੀ ਕਰਦੀ ਹੁੰਦੀ, ਜੇ ਜ਼ਿਆਦਾ ਕੱਪੜੇ ਹੋ ਜਾਣ ਇੱਕ ਦਿਨ ਵਰਿੰਦਰ ਦੇ ਕਰ ਲੈਂਦੀ ਹੁੰਦੀ ਹਾਂ, ਇੱਕ ਦਿਨ ਨਹੀਂ ਤੇ ਨਾਲੋਂ ਨਾਲ ਤੇ ਕਰ ਲੈਂਦੀ ਹੁੰਦੀ ਹਾਂ ਪ੍ਰੈਸ, ਪਰ ਕਈ ਵਾਰ ਹੁੰਦਾ ਕਿ ਨਹੀਂ ਹੁੰਦੇ ਕੱਪੜੇ, ਗਰਮੀ ਬਹੁਤ ਹੈ ਤਾਂ ਕਰਕੇ। ਤੇ ਇੱਥੇ ਇੱਕ ਸੂਟ ਮੇਰੇ ਹੋ ਗਏ ਪ੍ਰੈਸ ਤੇ ਇਹਦੇ 'ਚ ਇੱਕ ਹੀ ਸਲਵਾਰ ਵਾਲਾ ਸੂਟ ਸੀ ਜਿਹੜਾ ਮੈਂ ਪ੍ਰੈਸ ਕੀਤਾ, ਬਾਕੀ ਸਾਰੇ ਪੈਂਟ ਪਲਾਜ਼ੋ ਹੀ ਮੇਰੇ ਤੇ ਜਲਦੀ ਹੋ ਗਏ। ਤੇ ਫਿਰ ਉਸ ਤੋਂ ਬਾਅਦ ਮੈਂ ਜਿਹੜੇ ਨਵੇਂ ਸੂਟ ਸੀ ਉਹ ਹੈਂਗਰਾਂ 'ਚ ਪਾ ਕੇ ਟੰਗ ਦਿੱਤੇ ਤੇ ਦੂਸਰੇ ਜਿਹੜੇ ਆਮ ਸੂਟ ਸੀਗੇ ਉਹ ਮੈਂ ਅਲੱਗ ਤੋਂ ਰੱਖ ਦਿੱਤੇ। ਦੋ ਤਿੰਨ ਸੂਟ ਸੀਗੇ ਮੇਰੇ ਤੇ ਇਹ ਸੂਟ ਜਿਹੜੇ ਨਵੇਂ ਸੀਤੇ ਸੀ, ਇੱਕ ਇੱਕ ਅੱਧੀ ਵਾਰੀ ਪਾਏ ਹੋਏ ਸੀਗੇ ਤੇ ਮੈਂ ਕਿਹਾ ਚਲੋ ਪ੍ਰੈਸ ਕਰਕੇ ਰੱਖ ਦਿੰਦੇ ਹਾਂ। ਤੇ ਗਰਮੀ ਬਹੁਤ ਹੈ, ਸੂਟ ਪੈਂਦੇ ਵੀ, ਨਵੇਂ ਸੂਟ ਤੇ ਬਿਲਕੁਲ ਪੈਂਦੇ ਵੀ ਨਹੀਂ। ਤੇ ਇੱਥੇ ਫਿਰ ਮੈਂ ਸਾਰੇ ਕੱਪੜੇ ਜਿਹੜੇ ਧੋਤੇ ਸੀ ਕੱਲ੍ਹ ਜਿਹੜੇ, ਉਹ ਸ਼ਾਮੀ ਫਿਰ ਮੈਂ ਤੇ ਉਹਨਾਂ ਨੂੰ ਰਾਤੀ ਨਹੀਂ ਸੀ ਜੋੜਿਆ ਤੇ ਫਿਰ ਮੈਂ ਉਹਨੂੰ ਜੋੜ ਕੇ ਸਾਰਾ ਰੱਖਿਆ। ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਮੇਰੀ ਭੈਣ ਲੈ ਕੇ ਆਈ ਹੋਈ ਸੀ ਸੂਟ, ਤੇ ਮੈਂ ਕਿਹਾ ਚਲੋ ਤੁਹਾਨੂੰ ਉਹ ਵੀ ਮੈਂ ਦਿਖਾ ਦਿੰਦੀ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ? ਸਭ ਠੀਕ ਠਾਕ, ਵਧੀਆ ਸਾਰੇ? ਤੇ ਮੈਂ ਰੱਖਣ ਲੱਗੀ ਸੀ ਕੱਪੜੇ, ਪਹਿਲਾਂ ਕੱਪੜੇ ਸਾਰੇ ਪ੍ਰੈਸ ਕੀਤੇ ਨੇ ਤੇ ਹੁਣ ਮੈਂ ਨਾ ਇਹ ਕੱਪੜੇ ਮੇਰੀ ਭੈਣ ਲਿਆਈ ਸੀ, ਇੱਕ ਇਹ ਸੂਟ ਮੇਰਾ ਗਰਮ, ਮੈਂ ਕੱਢ ਕੇ ਦਿਖਾਉਂਦੀ ਹਾਂ। ਇਹ ਗਰਮ ਸੂਟ ਲਿਆਈ ਸੀ ਮੇਰੀ ਭੈਣ, ਆਏ ਸੀ, ਰੰਗ ਹੈਗਾ ਫਰੋਜੀ। ਇਹ ਹੈਗੀ ਸਲਵਾਰ ਦਾ ਕੱਪੜਾ, ਇਹ ਸਟੋਲ ਹੈ ਤੇ ਇਹ ਹੈਗਾ ਸ਼ਰਟ ਦਾ ਪੀਸ। ਸੋਹਣਾ ਸੂਟ ਹੈ, ਬਹੁਤ ਮੋਟਾ ਬਹੁਤ ਹੈ ਤੇ ਸਰਦੀਆਂ 'ਚ ਸਵਾਵਾਂਗੇ। ਹੁਣ ਮੈਂ ਕਿਹਾ ਇਹਨੂੰ ਰੱਖ ਦਿੰਦੀ ਹਾਂ। ਤੇ ਇੱਕ ਇਹ ਲੈ ਕੇ ਆਈ ਸੀਗੀ ਸੂਟ, ਨਾਲ ਪੱਗ ਇਹਨਾਂ ਦੀ। ਮੈਂ ਬਾਹਰ ਪਏ ਪਏ ਕੀ ਕਰਨੇ, ਫਿਰ ਅੰਦਰ ਰੱਖ ਦਿੰਦੇ, ਜਦੋਂ ਸਵਾਣੇ ਹੋਣਗੇ ਤਾਂ ਫਿਰ ਦੇਖੀ ਜਾਊਗੀ। ਤੇ ਇੱਕ ਸੂਟ ਇਹ ਲਿਆਏ, ਇਹ ਡਸ਼ੀਨ ਦਾ ਹੈ ਜੀ, ਇਹ ਵਾਲਾ ਸੂਟ ਸੋਹਣਾ ਸੂਟ, ਇਹ ਕਲਰ ਹੈ, ਇਹ ਕਢਾਈ ਐਮਬ੍ਰੋਇਡਰੀ ਥੱਲੇ। ਮੈਂ ਖੋਲ੍ਹਣਾ ਨਹੀਂ ਹੁਣ, ਖਲਾਰਾ ਜਿਹਾ ਪੈ ਜਾਣਾ। ਇਹ ਡਸ਼ੀਨ ਦਾ ਸੂਟ ਹੈ, ਇਹ ਮੇਰੇ ਸਿਸਟਰ ਦਿੱਤਾ, ਦੋ ਸੂਟ ਲੈ ਕੇ ਆਈ ਹੈ। ਤੇ ਇਹ ਵਰਿੰਦਰ ਦਾ ਕੁੜਤਾ ਪਜਾਮਾ ਤੇ ਨਾਲ ਪੱਗ, ਇਹ ਪੱਗ ਹੈ। ਇਹ ਮੰਮੀ ਨੇ ਬਾਸਕਟਸ ਵਗੈਰਾ ਦਿੱਤੀਆਂ ਵਰਿਆਮ ਨੂੰ, ਬਾਸਕਟ ਦਾ ਕੱਪੜਾ ਹੈ, ਬਣਾਉਣੀਆਂ ਨੇ। ਤੇ ਵਰਿਆਮ ਦੇ ਕੁੜਤੇ ਪਜਾਮੇ ਦੋ, ਕਿਉਂਕਿ ਰੈਡੀਮੇਡ ਤੇ ਬਹੁਤ ਪਾਉਂਦਾ ਸੂਟ, ਫਿਰ ਆਪਣੇ ਕੁੜਤੇ ਪਜਾਮਾ ਮੈਂ ਕਿਹਾ ਸੀ ਸਵਾਵਾਂਗੇ, ਤੇ ਇਹਨਾਂ ਨੂੰ ਮੈਂ ਕਿਹਾ ਰੱਖ ਦੇਵਾਂ ਕੱਪੜਿਆਂ ਨੂੰ। ਤੇ ਹਜੇ ਰੱਖੜੀ ਤੇ ਮਿਲਣਗੇ, ਪਤਾ ਨਹੀਂ, ਦੇਖੋ ਹਰ ਸਾਲ ਹੀ ਮੰਮੀ ਲੈ ਦਿੰਦੇ ਹੁੰਦੇ। ਤੇ ਇੱਕ ਇਹ ਸੂਟ ਹੈ ਤੇ ਇੱਕ ਇਹ ਤਾਂ ਮੈਂ ਸਵਾਇਆ ਨਹੀਂ, ਇਹ ਮੇਰਾ ਹੀ ਆ ਸੋਹਣਾ ਸੂਟ। ਇਹ ਕਾਟਨ ਦਾ ਦੇਖਾਂਗੇ। ਤੇ ਮੈਂ ਕਿਹਾ ਅੰਦਰ ਰੱਖ ਦਿੰਦੇ ਹਾਂ ਤੇ ਦਿਖਾ ਦਿੰਦੇ ਹਾਂ ਤੁਹਾਨੂੰ, ਆਪਣੀ ਫਰੈਂਡ ਨੂੰ ਦਿਖਾ ਦੇ। ਬਾਹਰ ਨਾਲ ਅਲਮਾਰੀ ਦੇ ਵਿੱਚ ਜਦੋਂ ਵੀ ਕੱਪੜੇ ਕੱਢਦੀ ਹੈ ਨਾ, ਡਿੱਗ ਜਾਂਦੇ ਥੱਲੇ, ਤੇ ਮੈਂ ਕਿਹਾ ਇਹਨਾਂ ਨੂੰ ਅੰਦਰ ਹੀ ਰੱਖ ਦਿੰਦੀ ਦੀਵਾਨ ਦੇ ਵਿੱਚ। ਤੇ ਫਿਲਹਾਲ ਇੱਥੇ ਰੱਖਦੀ, ਫਿਰ ਮੈਂ ਉੱਪਰੋਂ ਟੈਚੀ ਸਟੋਰ ਰੂਮ 'ਚੋਂ ਕੱਢਾਂਗੀ ਤੇ ਜਿਹੜੇ ਅਣਸੀਤੇ ਸੂਟ ਉਹਨਾਂ 'ਚ ਪਏ ਆ, ਤੇ ਕਈ ਵਾਰੀ ਲਾਉਣੇ ਵੀ ਪੈ ਜਾਂਦੇ, ਕੋਈ ਆ ਜਾਂਦਾ ਰਿਸ਼ਤੇਦਾਰ। ਸਾਰੇ ਸੀਪਦੇ ਵੀ ਨਹੀਂ, ਪਰ ਇਹ ਵਧੀਆ ਸੂਟ ਹੈਗੇ ਨੇ, ਇਹ ਸੂਟ ਮੈਂ ਸਵਾ ਲਾਂਗੀ, ਪਰ ਹਜੇ ਨਹੀਂ ਸਵਾਉਂਦੀ, ਕੋਈ ਵਿਆਹ ਸ਼ਾਦੀ ਹੋਊ ਤਾਂ ਸਵਾਵਾਂਗੀ। ਇੱਕ ਇਹ ਸੂਟ, ਇਹ ਮੈਂ ਸਰਦੀਆਂ 'ਚ ਸਵਾ ਲੈਣਾ, ਇਹ ਵੀ ਸੂਟ ਬਹੁਤ ਸੋਹਣਾ। ਚਲੋ ਜੀ, ਇਹ ਰੱਖਦੇ ਹਾਂ ਕੱਪੜੇ ਅਸੀਂ।
ਹਾਂਜੀ ਫਰੈਂਡਸ, ਤੇ ਇਹ ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਚਾਦਰ ਵਗੈਰਾ ਝਾੜਨ ਵਾਸਤੇ, ਤੇ ਗੱਦਾ ਉੱਪਰ ਫਿਰ ਮੈਂ ਰੱਖ ਦਿੱਤਾ, ਤੇ ਕੱਪੜੇ ਜਿੰਨੇ ਵੀ ਸੀ ਜੋੜਨ ਵਾਲੇ ਉਹ ਜੋੜ ਕੇ ਰੱਖ ਦਿੱਤੇ ਸੀਗੇ ਮੈਂ ਅਲਮੀਰਾ ਦੇ ਵਿੱਚ, ਜਿਹੜੇ ਕੱਲ੍ਹ ਦੇ ਧੋਤੇ ਸੀਗੇ ਤੇ ਅੱਜ ਵਾਲੇ ਜਿਹੜੇ ਲਾਹ ਕੇ ਗਿਆ ਸੀ ਵਰਿਆਮ, ਵਰਿੰਦਰ ਨੇ ਔਰ ਮੈਂ ਜਿਹੜੇ ਲਾਏ ਸੀ ਸਵੇਰ ਦੇ ਕੱਲ੍ਹ ਵਾਲੇ, ਉਹ ਮੈਂ ਵਾਸ਼ਿੰਗ ਮਸ਼ੀਨ 'ਚ ਪਾ ਆਈ ਸੀਗੀ। ਤੇ ਨਾਲ ਹੀ ਮੈਂ ਵਿਹੜੇ ਪਹਿਲਾਂ ਸਾਫ਼ ਕੀਤੇ, ਤੇ ਬੱਦਲ ਹਜੇ ਵੀ ਆ ਰਹੇ ਨੇ। ਸਵੇਰੇ ਪਹਿਲਾਂ ਬਹੁਤ ਬਾਰਿਸ਼, ਜਦੋਂ ਵਰਿਆਮ ਗਿਆ ਬਹੁਤ ਬਾਰਿਸ਼ ਹੋਈ, ਤੇ ਫਿਰ ਮੈਂ ਕੱਪੜੇ ਪ੍ਰੈਸ ਕਰਨ ਲੱਗ ਗਈ ਸੀ, ਇਸੇ ਕਰਕੇ ਮੈਂ ਕਿਹਾ ਤੇ ਹੁਣ ਧੁੱਪ ਲੱਗ ਗਈ ਇੱਕਦਮ ਹੀ। ਫਿਰ ਮੈਂ ਪਹਿਲਾਂ ਵਿਹੜੇ ਸਾਫ਼ ਕਰਕੇ ਆਈ, ਫਿਰ ਮੈਂ ਕਿਹਾ ਚਲੋ ਪ੍ਰੈਸ ਕਰਨ ਤੋਂ ਬਾਅਦ ਮੈਂ ਵਿਹੜੇ ਸਾਫ਼ ਕੀਤੇ, ਤੇ ਫਿਰ ਹੁਣ ਮੈਂ ਇੱਧਰ ਆ ਕੇ ਚਾਦਰ ਵਗੈਰਾ ਝਾੜੀ, ਤੇ ਇਸ ਰੂਮ ਦੀ ਮੈਂ ਡਸਟਿੰਗ ਕਰਾਂਗੀ, ਤੇ ਉਸ ਰੂਮ ਦੀ ਮੈਂ ਕਰ ਲਈ ਸੀਗੀ, ਤੇ ਬਰਤਨ ਵਗੈਰਾ ਵੀ ਮੈਂ ਸਾਫ਼ ਕਰ ਲਏ ਨੇ, ਤੇ ਸਬਜ਼ੀ ਵਗੈਰਾ ਵੀ ਕੱਟ ਕੇ ਰੱਖ ਲਈ ਆ ਜਿਹੜੀ ਮੈਂ ਦੁਪਹਿਰ ਨੂੰ ਬਣਾਉਣੀ ਆ।
ਤੇ ਟਾਈਮ ਇੱਥੇ ਇਸ ਟਾਈਮ 11:30 ਵੱਜ ਗਏ ਸੀ, ਕਿਉਂਕਿ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਤੇ ਕਾਫੀ ਟਾਈਮ ਪ੍ਰੈਸ 'ਤੇ ਵੀ ਲੱਗ ਗਿਆ। ਫਿਰ ਉਹ ਹੁੰਦਾ ਕਿ ਥੋੜ੍ਹਾ ਥੋੜ੍ਹਾ ਕੰਮ ਕਰਦਿਆਂ ਹੋਰ ਨਿਕਲ ਆਉਂਦਾ, ਥੋੜ੍ਹਾ ਥੋੜ੍ਹਾ ਕਰਦਿਆਂ ਕਾਫੀ ਕੰਮ ਹੋ ਗਿਆ ਮੇਰਾ। ਤੇ ਇੱਥੇ ਮੈਂ ਸਾਰਾ ਇਹ ਵਾਲਾ ਕੰਮ ਮੁਕਾ ਕੇ ਇਸ ਤੋਂ ਬਾਅਦ ਮੈਂ ਕਿਹਾ ਚਲੋ ਸਬਜ਼ੀ ਵਗੈਰਾ ਜਿਹੜੀ ਬਣਾਉਣੀ ਉਹ ਬਣਾ ਲਾਂਗੀ। ਤੇ ਕੱਲ੍ਹ ਮੇਰਾ ਕੋਲ ਵਲੋਗ ਨਹੀਂ ਪਿਆ, ਤੇ ਕੁਛ ਇੱਕ ਤਾਂ ਗਰਮੀ ਇੰਨੀ ਆ, ਇੱਕ ਪਤਾ ਨਹੀਂ ਕਿਉਂ ਝੱਟ ਥਕਾਵਟ ਜਿਹੀ ਹੋ ਜਾਂਦੀ ਆ। ਤੇ ਪਲੀਜ਼ ਜਿਹੜਾ ਵਲੋਗ ਹੈ ਨਾ ਫੁੱਲ ਵੇ ਵਾਚ ਕਰਿਆ ਕਰੋ। ਸਾਰੀਆਂ ਭੈਣਾਂ ਅੱਗੇ ਰਿਕੁਐਸਟ ਹੈ ਕਿ ਜਿਹੜਾ ਨਾ ਤੁਸੀਂ ਲਾਈਕ ਨਹੀਂ ਕਰਦੀਆਂ, ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਉਮੀਦ ਅੱਗੇ ਤੋਂ ਹੁਣ ਮੌਸਮ ਥੋੜ੍ਹਾ ਠੀਕ ਹੋ ਜਾਏਗਾ ਤਾਂ ਰੈਗੂਲਰ ਹੀ ਪਾਇਆ ਕਰਾਂਗੇ। ਕੁਛ ਸਿਹਤ ਨਾ ਠੀਕ ਹੋਣ ਕਰਕੇ ਤਾਂ ਕਰਕੇ ਇੱਕ ਦੋ ਦਿਨ ਦੀ ਵਿੱਚ ਮੇਰੇ ਕੋਲ ਨਹੀਂ ਸੀ ਪੈ ਰਹੇ ਵਲੋਗ। ਤੇ ਸਾਰੀਆਂ ਭੈਣਾਂ ਬਹੁਤ ਪਿਆਰ ਦੇ ਰਹੀਆਂ ਨੇ, ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਕਰ ਰਹੇ ਹੋ ਤੁਸੀਂ ਤੇ ਵਲੋਗ ਦੇਖਦੀਆਂ ਤੁਸੀਂ, ਇੰਨੀ ਸਪੋਰਟ ਕਰਦੇ ਹੋ ਹੈ ਨਾ, ਇੰਨਾ ਪਿਆਰ ਦਿੰਦੇ ਹੋ ਸਾਨੂੰ। ਤੇ ਇੱਦਾਂ ਨਾ ਮੋਟੀਵੇਸ਼ਨ ਮਿਲਦੀ ਥੋੜ੍ਹੀ ਜਿਹੀ, ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਤਾਂ ਬਹੁਤ ਅੱਛਾ ਲੱਗਦਾ। ਤੇ ਇੱਥੇ ਮੈਂ ਹੁਣ ਅੰਦਰਾਂ 'ਚ ਝਾੜੂ ਵਗੈਰਾ ਸਾਰੇ ਲਾ ਕੇ, ਤੇ ਜਦੋਂ ਝਾੜੂ ਲਗਾਇਆ ਸੀ ਤੇ ਉਦੋਂ ਨਹੀਂ ਸੀ ਮੈਂ ਨਾ ਵੀਡੀਓ ਸ਼ੂਟ ਕੀਤੀ, ਤੇ ਫਿਰ ਮੈਂ ਪੋਚੇ ਲਗਾਉਣੇ ਸੀ ਅੰਦਰ, ਕਿਉਂਕਿ ਮੈਂ ਕੱਲ੍ਹ ਬੈਠ ਕੇ ਪੋਚੇ ਲਗਾਏ ਸੀ ਤੇ ਅੱਜ ਮੈਂ ਸਟੈਂਡਿੰਗ ਪੋਚੇ ਨਾਲ ਲਾ, ਪਰ ਇਹ ਸਟੈਂਡਿੰਗ ਪੋਚੇ ਨੇ ਕਿ ਬੈੱਡ ਦੇ ਥੱਲੇ ਵਾਲੇ ਨਾ ਅਸੀਂ ਬੈੱਡ ਬਣਵਾਏ ਸੀ, ਥੋੜ੍ਹੇ ਉੱਚੇ ਬਣਵਾਏ ਸੀ ਕਿ ਬੈੱਡਾਂ ਦੇ ਥੱਲੇ ਨਾ ਅੱਛਾ ਹੱਥ ਪਹੁੰਚ ਜੇ। ਪਹਿਲਾਂ ਮੇਰੇ ਬੈੱਡ ਸੀ, ਉਹਨਾਂ ਦੇ ਥੱਲੇ ਹੱਥ ਨਹੀਂ ਸੀ ਪਹੁੰਚਦਾ ਹੁੰਦਾ, ਤੇ ਨਾ ਬਹੁਤ ਸੋਹਣੇ ਇੱਦਾਂ ਸਾਫ਼ ਹੋ ਜਾਂਦੇ ਆ। ਤੇ ਇੱਥੇ ਮੈਂ ਸਾਰੀ ਡਸਟਿੰਗ, ਜਿਹੜੇ ਪੋਚੇ ਸੀ ਉਹ ਵੀ ਮੇਰੇ ਲੱਗ ਚੁੱਕੇ ਸੀਗੇ, ਤੇ ਬਾਥਰੂਮ ਮੈਂ ਕਲੀਨ ਕਰ ਲਿਆ ਸੀ, ਕੰਮ ਮੇਰਾ ਸਾਰੇ ਹੋ ਗਏ ਸੀਗੇ। ਤੇ ਮੇਰਾ ਨਹਾਤਾ ਧੋਤਾ ਸਾਰਾ ਹੀ ਇੱਕੋ ਜਿਹਾ ਹੋ ਗਿਆ। ਜਦੋਂ ਝਾੜੂ ਪੋਚਾ ਕਰਿਓ ਤੁਹਾਨੂੰ ਲੱਗਦਾ ਉਦੋਂ ਪਸੀਨੇ ਨਾਲ ਆ ਕੇ, ਤੇ ਫਿਰ ਇਸ ਤੋਂ ਬਾਅਦ ਫਿਰ ਮੈਂ ਨਹਾਤਾ, ਨਹਾ ਕੇ ਕੱਪੜੇ ਚੇਂਜ ਕੀਤੇ ਫਿਰ। ਤੇ ਇਹ ਕੱਪੜੇ ਹਮੇਸ਼ਾ ਹੀ ਮਤਲਬ ਇੱਕ ਦੋ ਟੀ ਸ਼ਰਟਾਂ ਤੇ ਮੇਰੀਆਂ ਉੱਤਰ ਹੀ ਜਾਂਦੀਆਂ, ਮੈਨੂੰ ਪਸੀਨਾ ਬਹੁਤ ਆਉਂਦਾ, ਫਿਰ ਮੇਰਾ ਦਿਲ ਨਹੀਂ ਕਰਦਾ ਪਾਉਣ ਨੂੰ। ਤੇ ਇੱਥੇ ਹੁਣ ਮੈਂ ਪੋਚੇ ਲਗਾਉਣ ਤੋਂ ਬਾਅਦ ਫਿਰ ਮੈਂ ਹੁਣ ਨਹਾ ਕੇ ਫਿਰ ਆਟਾ ਗੁੰਨਣਾ, ਤੇ ਆਟਾ ਗੁੰਨ ਕੇ ਸਬਜ਼ੀ ਮੇਰੀ ਬਣ ਚੁੱਕੀ ਆ ਤੇ ਟਾਈਮ ਮੇਰਾ 11:45 ਦਾ। ਪੋਚੇ ਲਾਉਣ ਤੋਂ ਬਾਅਦ ਫਿਰ ਮੇਰਾ ਜਿਹੜਾ ਹੋਰ ਕੰਮ ਸੀ ਉਹ ਮੈਂ ਕਰ ਲਾਂਗੀ। ਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਦਾ ਨਵਾਂ ਵਲੋਗ ਲੈ ਕੇ। ਸਤਿ ਸ਼੍ਰੀ ਅਕਾਲ।